ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਹੈ ਬਾਈ ਸਾਰਿਆਂ ਦਾ? ਇੱਕ ਸੋਸ਼ਲ ਮੀਡੀਆ 'ਤੇ ਐਕਟੀਵਿਟੀ ਬਈ, ਕਮਲ ਕੌਰ ਭਾਬੀ ਮਰ ਗਈ ਬਈ, ਉਹ ਡੈਥ ਹੋ ਗਈ ਉਸਕੀ। ਜਿੱਦਣ ਉਸਕਾ ਪਤਾ ਲੱਗਿਆ ਵੀ ਉਹ ਮਾੜਾ ਕੰਟੈਂਟ ਪਾਇਆ ਕਰਦੀ, ਸੋਧ ਦਿਆ ਕਿਸੇ ਨੇ ਅਰਦਾਸਾ ਉਸਕਾ, ਉਦਣ ਦੀਆਂ ਮਾਫੀਆਂ ਇਸ ਤਰ੍ਹਾਂ ਆ ਰਹੀਆਂ ਨਾ ਜਿਸ ਤਰ੍ਹਾਂ ਲਾਲਾਂ ਵਾਲੇ ਪਰ ਰੋਟ ਚੜਿਆ ਕਰੇ, ਦਬਾ ਦਬ ਦਬਾ ਦਬ ਦਬਾ ਦਬ, ਬਿਨਾਂ ਮੰਗੀਆਂ ਮਾਫੀਆਂ ਆ ਰਹੀਆਂ। ਜਿਹੜੇ ਬੜੇ ਬੜੇ ਵੀ ਤੇ ਨਾ ਵੀ ਲੱਗੇ ਤੇ ਵੀ ਨਹੀਂ ਮੁੜਦੇ ਅੜੀ ਤੇ, ਉਹ ਵੀ ਬਿਨਾਂ ਪਿਛਾਂ ਹਟ ਹਟ ਕੇ ਪਾ ਰਹੇ ਆ ਮਾਫੀਆਂ ਬਾਈ। ਉਹ ਕਹੇ ਮੈਨੂੰ ਮਾਫ ਕਰ ਦੇ, ਉਹ ਕਹੇ ਮੈਨੂੰ ਪਹਿਲਾਂ ਮਾਫ ਕਰ ਦੇ, ਉਹ ਕਹੇ ਮੈਨੂੰ ਪਹਿਲਾਂ ਮਾਫ ਕਰ ਦੇ। ਜੇ ਪਹਿਲੀ ਨਾ ਪੰਗੇ ਲਿਆ ਕਰੋ, ਫਾਇਦਾ ਹੈ ਕੋਈ? ਜੇ ਚੱਜ ਕੀ ਗੱਲ, ਚੱਜ ਕੀ ਵੀਡੀਓ ਪਹਿਲਾਂ ਹੀ ਪਾ ਦਿਆ ਕਰੋ, ਜਿਹੜੀ ਪਰਿਵਾਰ ਮੇਂ ਬੈਠ ਕੇ ਦੇਖੀ ਜਾਏ। ਫਿਰ ਮਾਫੀਆਂ ਮੰਗਦੇ ਫਿਰੋ, ਤੰਤ ਹੈ ਕੋਈ? ਪਹਿਲੀ ਸੋਚ ਸਮਝ ਕੇ ਚੱਲ ਪੜਿਆ ਕਰੋ। ਦੋ ਭੈਣ ਭਾਈਆਂ ਨੂੰ ਵੀ ਸੋਹਣੀ ਲੱਗੇ ਵੀਡੀਓ ਪਾਈ ਹੋਈ। ਔਰ ਟੱਟੂ ਕੀ ਵੀਡੀਓ ਹੈ, ਵੀਡੀਓ ਪਾ ਕੇ ਫਿਰ ਮੂੰਹ ਲੁਕਾਉਂਦੇ ਫਿਰੀ ਜਾਂਦੇ ਲੋਕ ਵੀ ਮੈਨੂੰ ਦੇਖ ਨਾ ਲੈ ਲੋਕ, ਕਿਤੇ ਗਾਲਾਂ ਨਾ ਦੇ ਮੈਨੂੰ ਕੋਈ ਹੋਰ ਨਾ, ਫਿਰ ਨਾਲੇ ਡਰਦੇ ਫਿਰੀ ਜਾਂਦੇ। ਫਿਰ ਇਸ ਤਰ੍ਹਾਂ ਪੁੱਠੇ ਪੰਗੇ ਨਾ ਇਹ ਲਿਆ ਕਰੋ ਬਾਈ। ਠੀਕ ਹੈ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਸ ਤੋਂ ਬਾਅਦ ਇੱਕ ਦੀਪਿਕਾ ਲੂਥਰਾ ਨੂੰ ਵੀ ਧਮਕੀ, ਦੀਪਿਕਾ ਲੂਥਰਾ ਵੀ ਕਹਿ ਰਹੀ ਹੈ ਵੀ ਮੈਂ ਕੰਟੈਂਟ ਮਾੜਾ ਪਾਉਂਦੀ ਨਹੀਂ, ਉਦਣ ਕੀ ਹਟ ਰਹੀ ਹੂੰ ਮੈਂ, ਮੇਰੇ ਜਿਹੜੇ ਪੁਰਾਣੇ ਕੰਟੈਂਟ ਹੈ ਬਈ ਉਹ ਲੋਕ ਸ਼ੇਅਰ ਕਰ ਰਹੇ ਏ ਆਈ ਨਾਲ। ਕੇਰਾਂ ਦਾ ਮਾਹੌਲ ਪੂਰਾ ਗਰਮਾ ਗਿਆ, ਅੱਗੇ ਦੇਖੀ ਜਾਏਗੀ ਕੀ ਬਣੇਗਾ। ਜਿਉਂਦੇ ਵੱਸਦੇ ਰਹੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।